ਹਾਂਜੀ ਪਿਆਰੇ ਵਿਦਿਆਰਥੀਓ, ਮੈਰੀਟੋਰੀਅਸ ਸਕੂਲਾਂ ਦੀ ਜਿਹੜੀ counselling ਹੈਗੀ, ਉਹ ਤੀਸਰੀ counselling ਅੱਜ ਸੀਗੀ। ਇਸ ਤੋਂ ਪਹਿਲਾਂ ਦੋ ਕਾਉਂਸਲਿੰਗਾਂ ਹੋ ਚੁੱਕੀਆਂ ਨੇਗੀਆਂ ਤੇ ਵਿਦਿਆਰਥੀਆਂ ਨੂੰ ਨਿਰਾਸ਼ ਹੋਣ ਦੀ ਜ਼ਰੂਰਤ ਨਹੀਂ। ਬਹੁਤ ਸਾਰੇ ਵਿਦਿਆਰਥੀਆਂ ਦੇ ਜਿਹੜੇ ਮੈਸੇਜ ਲਗਾਤਾਰ ਆ ਰਹੇ ਨੇਗੇ, ਪੁੱਛ ਰਹੇ ਨੇ ਉਹ ਬਕਾਇਦਾ ਤੌਰ ਤੇ। ਚੌਥੀ counselling ਵੀ ਆ ਚੁੱਕੀ ਹੈ ਜੀ। ਚੌਥੀ counselling ਕਦ ਹੋਏਗੀ? ਪੱਤਰ ਜਾਰੀ ਕੀਤਾ ਗਿਆ Society for Promotion of Quality Education for Poor and Meritorious Students of Punjab ਦੁਆਰਾ। ਇਹ ਪੱਤਰ ਦੇ ਜ਼ਰੀਏ ਤੁਹਾਡੇ ਨਾਲ ਜਿਹੜਾ ਆਪਾਂ ਸਾਰੀ ਜਾਣਕਾਰੀ ਜਿਹੜੀ ਇੱਥੇ ਉਹ ਸਾਂਝੀ ਕਰਦੇ ਹਾਂ। ਅੱਜ ਦੀ ਤਰੀਕ 'ਚ ਕੀਤਾ ਗਿਆ, ਯਾਨੀ ਕਿ ਤੀਹ ਪੰਜ ਚੌਵੀ ਦੇ ਵਿੱਚ। ਜਨਤਕ ਸੂਚਨਾ ਤੁਸੀਂ ਪੜ੍ਹ ਸਕਦੇ ਹੋ। ਮੈਰੀਟੋਰੀਅਸ ਸੁਸਾਇਟੀ ਵੱਲੋਂ ਜਾਰੀ ਕੀਤੀਆਂ ਗਈਆਂ ਜਨਤਕ ਸੂਚਨਾ ਨੰਬਰ ਜੋ ਦਿੱਤਾ ਹੋਇਆ, ਮਿਤੀ ਸੱਤ ਪੰਜ ਚੌਵੀ ਅੱਗੇ ਨੰਬਰ ਦਿੱਤਾ ਗਾ ਅਤੇ ਪੰਦਰਾਂ ਪੰਜ ਚੌਵੀ ਇਸ ਦਾ ਨੰਬਰ ਹੈ ਅਤੇ ਮਿਤੀ ਸੱਤ ਪੰਜ ਚੌਵੀ ਦੀ ਲਗਾਤਾਰਤਾ ਵਿੱਚ ਇਹ ਸੂਚਿਤ ਕੀਤਾ ਜਾਂਦਾ ਹੈ ਕਿ ਮੈਰੀਟੋਰੀਅਸ ਸਕੂਲਾਂ ਵਿੱਚ ਦਾਖਲੇ ਸੰਬੰਧੀ ਕਰਵਾਈ ਗਈ ਪਹਿਲੀ, ਦੂਜੀ ਅਤੇ ਤੀਜੀ counselling ਉਪਰੰਤ ਖਾਲੀ ਰਹਿ ਗਈਆਂ ਸੀਟਾਂ ਨੂੰ ਭਰਨ ਲਈ ਚੌਥੀ counselling ਮਿਤੀ ਪੰਜ ਛੇ ਦੋ ਹਜ਼ਾਰ ਚੌਵੀ ਨੂੰ ਕਰਵਾਈ ਜਾਵੇਗੀ। ਇਸ ਸੰਬੰਧੀ ਮੈਰਿਟ ਲਿਸਟਾਂ ਤੇ ਸ਼ਡਿਊਲ ਬਾਅਦ ਵਿੱਚ ਜਾਰੀ ਕੀਤਾ ਜਾਵੇਗਾ। ਜਦੋਂ ਵੀ ਜਿਹੜਾ ਮੈਰਿਟ ਲਿਸਟਾਂ ਆਉਂਦੀਆਂ ਤੇ ਸ਼ਡਿਊਲ ਆਉਂਦਾ, ਉਹ ਨਾਲ ਦੀ ਨਾਲ ਆਪਾਂ ਜਿਹੜੀ ਇਹਦੀ ਵੀਡੀਓ ਬਣਾ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਕਰ ਦਿਆਂਗੇ। ਸੋ ਵੱਧ ਤੋਂ ਵੱਧ ਜਿਹੜੇ ਆਪਾਂ ਵਿਦਿਆਰਥੀਆਂ ਤੱਕ ਜਾਣਕਾਰੀ ਪਹੁੰਚਾਈਏ ਤਾਂ ਕਿ ਵਿਦਿਆਰਥੀ ਨਿਰਾਸ਼ ਨਾ ਹੋਣ। ਜਿਨ੍ਹਾਂ ਦੇ ਇੱਕ ਅੱਧੇ ਨੰਬਰ ਦਾ ਫਰਕ ਆ ਜਾਂ ਜਮੀ ਬਿਲਕੁਲ ਨੇੜੇ ਨੇ, ਉਹਨਾਂ ਦਾ ਦਾਖਲਾ ਹੋਵੇ। ਤੇ ਕਿਹੜੀਆਂ ਆਪਾਂ ਨੂੰ ਜਿਹੜੀਆਂ ਆਉਂਦੀਆਂ ਨੇ ਮੈਰਿਟ ਲਿਸਟਾਂ ਤੇ ਸ਼ਡਿਊਲ ਕੀ ਆਉਂਦਾ, ਇਹਦੇ ਲਈ ਤੁਸੀਂ ਲਗਾਤਾਰ ਚੈਨਲ ਦੇ ਨਾਲ ਬਣੇ ਰਹੋ। ਚੈਨਲ ਨੂੰ ਜੇਕਰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚੇਗੀ। ਤੇ ਵੱਧ ਤੋਂ ਵੱਧ ਆਪਾਂ ਵੀਡੀਓ ਨੂੰ ਹੌਸਲੇ ਲਈ ਲਾਈਕ, ਸ਼ੇਅਰ, ਕਮੈਂਟ ਕਰੀਏ, ਵੱਧ ਤੋਂ ਵੱਧ ਬੱਚਿਆਂ ਤੱਕ ਭੇਜੀਏ ਤਾਂ ਕਿ ਸਾਰਿਆਂ ਤੱਕ ਜਿਹੜੀ ਜਾਣਕਾਰੀ ਪਹੁੰਚੇ ਤੇ ਜਿਹੜਾ ਹੈਗਾ ਇਸ ਨੂੰ ਆਪਾਂ ਵੱਧ ਤੋਂ ਵੱਧ ਅੱਗੇ ਪਹੁੰਚਾਉਣ ਦੀ ਖੇਚਲ ਕਰੀਏ। ਸ਼ੁਕਰੀਆ, ਮਿਹਰਬਾਨੀ। ਜਿਹੜੀ ਚੌਥੀ counselling ਇੱਕ ਵਾਰ ਫੇਰ ਦੁਹਰਾ ਦੇਣਾ, ਮੈਰੀਟੋਰੀਅਸ ਸਕੂਲਾਂ ਦੇ ਲਈ ਆ ਚੁੱਕੀ ਆ ਮਿਤੀ ਪੰਜ ਛੇ ਦੋ ਹਜ਼ਾਰ ਚੌਵੀ ਨੂੰ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।